Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਨਵਜੀਵਨੀ ਸਕੂਲ ਫੋਰ ਸਪੈਸ਼ਲ ਐਜੂਕੇਸ਼ਨ ਦੇ ਵਿੱਚ, ਜਿੱਥੇ ਆ ਕੇ ਇਸ ਤਰ੍ਹਾਂ ਲੱਗਦਾ ਹੈ ਕਿ ਸਪੈਸ਼ਲ ਕਹਿਣਾ ਇਹਨਾਂ ਬੱਚਿਆਂ ਨੂੰ ਇੱਕ ਸਪੈਸ਼ਲ ਸ਼ਬਦ ਹੈ, ਵੈਸੇ ਇਹ ਕਿਸੇ ਤੋਂ ਘੱਟ ਨਹੀਂ, ਕਿਉਂਕਿ ਅੱਜ ਇਹਨਾਂ ਨੇ ਦੀਵਾਲੀ ਦੀ ਤਿਆਰੀਆਂ ਕੀਤੀਆਂ ਹੋਈਆਂ ਨੇ। ਇੰਨੀ ਖੂਬਸੂਰਤ ਆਕਾਰ ਦੀਆਂ ਮੋਮਬੱਤੀਆਂ ਬਣਾਈਆਂ ਕਿ ਦੇਖਦੇ ਵਾਲਾ ਦੇਖਦਾ ਹੀ ਰਹਿ ਜਾਂਦਾ ਹੈ। ਸੋ ਮੈਡਮ ਦੇ ਨਾਲ ਗੱਲ ਕਰਾਂਗੇ, ਜਾਣਾਂਗੇ ਕਿ ਕਿਸ ਤਰ੍ਹਾਂ ਇਹਨਾਂ ਨੇ ਬੱਚਿਆਂ ਨੂੰ ਇੰਨਾ ਟ੍ਰੇਨਡ ਕੀਤਾ ਹੈ। ਬਹੁਤ ਬਹੁਤ ਸਵਾਗਤ ਹੈ ਮੈਡਮ।
ਹਾਂਜੀ।
ਕੀ ਨਾਮ ਹੈ ਮੈਡਮ ਤੁਹਾਡਾ ਜੀ?
ਸਵਿਤਾ ਕੌਸ਼ਲ।
ਅੱਛਾ, ਤੁਸੀਂ ਇਸ ਸਕੂਲ ਦੇ ਵਿੱਚ ਬਤੌਰ ਕੀ ਦੇਖਦੇ ਹੋ?
ਮੈਂ ਬਤੌਰ ਪ੍ਰਿੰਸੀਪਲ ਕੰਮ ਕਰ ਰਹੀ ਹਾਂ ਇਸ ਸਕੂਲ ਦੇ ਵਿੱਚ। ਤੇ ਜੇ ਤੁਸੀਂ ਕੈਂਡਲਸ ਦੀ ਗੱਲ ਕਰਨਾ ਚਾਹੁੰਦੇ ਹੋ ਮੇਰੇ ਨਾਲ, ਵੈਸੇ ਮੈਂ 29 ਇਅਰਸ ਤੋਂ ਇਸ ਫੀਲਡ ਦੇ ਵਿੱਚ ਹਾਂ। ਅਸੀਂ ਬੱਚਿਆਂ ਨੂੰ ਕੈਂਡਲਸ ਦਾ ਕੰਮ ਕਰਵਾਉਣਾ ਸਿਰਫ ਕਰਾਫਟ ਦਾ ਕੰਮ ਹੀ ਨਹੀਂ ਹੈ ਇਹ। ਅਸੀਂ ਸ਼ੁਰੂ ਹੁੰਦੇ ਆ ਉਹਨਾਂ ਦੀ ਬਿਹੇਵੀਅਰ ਮੋਡੀਫਿਕੇਸ਼ਨ ਤੋਂ, ਉਹਨਾਂ ਦੀ ਆਈ ਹੈਂਡ ਕੋਆਰਡੀਨੇਸ਼ਨ ਤੋਂ, ਫਿਰ ਉਸ ਤੋਂ ਬਾਅਦ ਉਹਨਾਂ ਦੀ ਰੀਹੈਬਿਲਿਟੇਸ਼ਨ ਤੋਂ। ਸਿਰਫ ਇੱਕ ਕੈਂਡਲ ਮੇਕਿੰਗ ਬੱਚਿਆਂ ਦਾ ਕਿੱਤਾ ਤਾਂ ਹੋ ਵੀ ਸਕਦਾ ਹੈ। ਇੱਕ ਕੈਂਡਲ ਮੇਕਿੰਗ ਹੀ ਬੱਚਿਆਂ ਨੂੰ ਪੰਜ ਛੇ ਚੀਜ਼ਾਂ ਦੱਸਦੀ ਹੈ। ਉਹਨਾਂ ਦਾ ਬਿਹੇਵੀਅਰ ਵੀ ਮੋਡੀਫਾਈ ਕਰਦੀ ਹੈ, ਉਹਨਾਂ ਦੀ ਆਈ ਹੈਂਡ ਕੋਆਰਡੀਨੇਸ਼ਨ ਦੀ ਟ੍ਰੇਨਿੰਗ ਵੀ ਹੋ ਰਹੀ ਹੈ। ਕੁਝ ਬੱਚੇ ਜਿਵੇਂ ਔਟਿਜ਼ਮ ਵਾਲੇ ਨੇ, ਉਹਨਾਂ ਨੂੰ ਕੰਸੰਟਰੇਸ਼ਨ ਨਹੀਂ ਉਹਨਾਂ ਤੋਂ ਹੁੰਦੀ।
ਜੀ ਜੀ
ਇਹ ਬਹੁਤ ਅੱਛਾ ਕੰਮ ਹੈ ਉਹਨਾਂ ਨੂੰ ਕੰਸੰਟਰੇਟ ਕਰਨ ਦਾ। ਬਾਕੀ ਛੋਟਾ ਮੋਟਾ ਬੱਚਿਆਂ ਦੇ ਲਈ ਕਮਾਈ ਦਾ ਸਾਧਨ, ਯਾਨੀ ਕਿ ਰੀਹੈਬਿਲਿਟੇਸ਼ਨ ਸਾਧਨ ਤਾਂ ਹੋ ਵੀ ਸਕਦਾ ਹੈ।
ਮੈਡਮ, ਜੇਕਰ ਮੈਂ ਇੱਥੇ ਗੱਲ ਕਹਾਂ, ਜੇਕਰ ਮੈਂ ਦੇਖਿਆ ਜਿਸ ਤਰ੍ਹਾਂ ਦੀ ਖੂਬਸੂਰਤ ਇਹਨਾਂ ਨੇ ਮੋਮਬੱਤੀਆਂ ਬਣਾਈਆਂ, ਆਮ ਬੰਦੇ ਨੂੰ ਥੋੜਾ ਮੁਸ਼ਕਿਲ ਲੱਗਦਾ, ਤੇ ਤੁਸੀਂ ਇਹਨਾਂ ਬੱਚਿਆਂ ਨੂੰ ਕਿਸ ਤਰ੍ਹਾਂ ਟ੍ਰੇਨ ਕਰਦੇ ਹੋ? ਬੜੀ ਦਿੱਕਤਾਂ ਆਉਂਦੀਆਂ ਹੋਣਗੀਆਂ।
ਹਾਂਜੀ, ਸਲੋਲੀ ਸਲੋਲੀ ਸ਼ੁਰੂਆਤ 'ਚ ਸਾਨੂੰ ਆਉਂਦੀਆਂ ਨੇ ਦਿੱਕਤਾਂ, ਜਿਵੇਂ ਮੈਂ ਤੁਹਾਨੂੰ ਦੱਸਿਆ ਬੱਚਿਆਂ ਨੂੰ ਬਿਠਾਣਾ, ਕਿਉਂਕਿ ਹਾਈਪਰ ਐਕਟੀਵਿਟੀ ਲੈਵਲ ਹੁੰਦਾ ਬੱਚਿਆਂ ਦਾ। ਪਹਿਲਾਂ ਅਸੀਂ ਉਹਨਾਂ ਦਾ ਲੈਵਲ ਦੇਖ ਲੈਂਦੇ ਹਾਂ ਵੀ ਕੌਣ ਬੱਚਾ ਸ਼ੁਰੂ 'ਚ ਕੰਮ ਕਰੇਗਾ, ਫਿਰ ਉਹਦੇ ਨਾਲ ਐਸੋਸੀਏਟਿਡ ਕਰਕੇ ਦੂਜੇ ਬੱਚਿਆਂ ਨੂੰ ਜਿਹੜੇ ਹਾਈਪਰ ਐਕਟਿਵ ਹੁੰਦੇ ਨੇ, ਉਹਨਾਂ ਨੂੰ ਮੋਟੀਵੇਟ ਕਰਿਆ ਜਾਂਦਾ ਵੀ ਦੇਖੋ, ਜੇ ਇਹ ਕਰ ਸਕਦੇ ਨੇ ਤਾਂ ਤੁਸੀਂ ਵੀ ਇੰਨੀਆਂ ਸੋਹਣੀਆਂ ਕੈਂਡਲਸ ਬਣਾ ਸਕਦੇ ਹੋ। ਫਿਰ ਅਸੀਂ ਨਾ ਕੈਂਡਲਸ ਦੀ ਸਟਾਲ ਲਗਾਉਂਦੇ ਹਾਂ। ਸਟਾਲ ਲਗਾਉਣਾ ਵੀ ਬੱਚਿਆਂ ਦੇ ਲਈ ਮੋਟੀਵੇਸ਼ਨ ਦਾ ਹੀ ਇੱਕ ਕੰਮ ਹੁੰਦਾ, ਕਿਉਂਕਿ ਸਟਾਲ ਲਗਾਵਾਂਗੇ, ਫਿਰ ਉਹਨਾਂ ਨੂੰ ਦੱਸਾਂਗੇ, ਦੇਖੋ, ਤੁਸੀਂ ਨਾਲ ਜਾਓ, ਦੇਖੋ ਤੁਸੀਂ ਇਹ ਸੇਲ ਕਰਕੇ ਆਏ ਹੋ।
ਨਾਲੇ ਦੁਨੀਆ 'ਚ ਵਿਚਰ ਰਹੇ।
ਹਾਂ, ਨਾਲੇ ਦੁਨੀਆ 'ਚ ਵਿਚਰ ਰਹੇ ਹੋ, ਬਹੁਤ ਸਾਰੇ ਲੋਕਾਂ ਨੂੰ ਮਿਲਦੇ ਨੇ, ਬਹੁਤ ਸਾਰੇ ਆਪਣੇ ਵਰਗੇ ਫਰੈਂਡਸ ਬਣਾਉਂਦੇ ਨੇ। ਇਹ ਇੰਨਾ ਕੁਝ ਕੰਮ ਕਰਦੇ।
ਜੀ, ਇਸ ਤੋਂ ਇਲਾਵਾ ਜੇਕਰ ਮੈਂ ਸਕੂਲ ਦੀ ਗੱਲ ਕਰ ਲਾਂ, ਨਵਜੀਵਨੀ ਸਕੂਲ ਕਾਫੀ ਲੰਬੇ ਅਰਸੇ ਤੋਂ ਲੋਕਾਂ ਦੀ ਸੇਵਾ ਕਰ ਰਿਹਾ, ਇਹਨਾਂ ਬੱਚਿਆਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰ ਰਿਹਾ। ਆਮ ਤੌਰ ਦੇ ਉੱਤੇ ਕੁਝ ਲੋਕ ਨਾ ਘਰਾਂ ਦੇ ਵਿੱਚ ਹੀ ਰੱਖ ਲੈਂਦੇ ਆ ਅਜਿਹੇ ਬੱਚਿਆਂ ਨੂੰ, ਕਈ ਵਾਰ ਬੰਨ੍ਹ ਕੇ ਵੀ ਰੱਖਿਆ ਜਾਂਦਾ ਹੈ, ਰੂਮਸ ਦੇ ਵਿੱਚ ਬੰਦ ਕੀਤਾ ਜਾਂਦਾ ਹੈ। ਤੇ ਆਪਣਾ ਸਕੂਲ ਕਿਸ ਤਰ੍ਹਾਂ ਦਾ ਯੋਗਦਾਨ ਪਾਉਂਦਾ ਤੇ ਕਿਸ ਤਰ੍ਹਾਂ ਦੀ ਜਿਹੜੀ ਹੈ ਐਜੂਕੇਸ਼ਨ ਉਹਨਾਂ ਨੂੰ ਪ੍ਰੋਵਾਈਡ ਕਰਦਾ?
ਸਾਡਾ ਸਕੂਲ ਇੰਟੈਲੈਕਚੁਅਲੀ ਡਿਵੈਲਪਮੈਂਟਲ ਡਿਲੇਜ਼ ਜਿਹੜੇ ਬੱਚੇ ਹੁੰਦੇ ਨੇ, ਜਿਹਨਾਂ ਨੂੰ ਆਪਾਂ ਸਪੈਸ਼ਲ ਵੀ ਕਹਿ ਲੈਂਦੇ ਆ, ਉਹਨਾਂ ਨੂੰ ਅਸੀਂ ਐਜੂਕੇਸ਼ਨ ਪਲੱਸ ਟ੍ਰੇਨਿੰਗ ਪ੍ਰੋਵਾਈਡ ਕਰਦੇ ਆ, ਜਿਸ ਦੇ ਵਿੱਚ ਸਾਡੀ ਟ੍ਰੇਨਿੰਗ ਸਟਾਰਟ ਹੁੰਦੀ ਹੈ ਉਸ ਜਗ੍ਹਾ ਤੋਂ ਜਿਹੜੀ ਜਗ੍ਹਾ ਤੋਂ ਸਾਨੂੰ ਲੱਗਦਾ ਹੁੰਦਾ ਸ਼ਾਇਦ ਇਹਦੀ ਜ਼ਰੂਰਤ ਹੀ ਨਹੀਂ ਸੀ। ਸਾਡੀ ਟ੍ਰੇਨਿੰਗ ਸਟਾਰਟ ਹੁੰਦੀ ਹੈ ਸਮ ਟਾਈਮਸ ਟੋਇਲਟ ਟ੍ਰੇਨਿੰਗ ਤੋਂ, some time, not all time, sitting improvement, walking, ਇਹ ਤੋਂ ਸਾਡੀ ਟ੍ਰੇਨਿੰਗ ਸ਼ੁਰੂ ਹੁੰਦੀ ਹੈ। ਉਸ ਤੋਂ ਬਾਅਦ ਭਾਵੇਂ ਬੱਚਾ ਸਾਡਾ, ਅਸੀਂ ਫਿਰ ਉਹ ਦੇਖਦੇ ਹਾਂ ਬੱਚੇ ਦਾ ਲੈਵਲ ਕੀ ਹੈ ਜਦੋਂ ਆਉਂਦਾ ਸਾਡੇ ਕੋਲ। ਉਸ ਤੋਂ ਬਾਅਦ ਦੇਖਦੇ ਹਾਂ ਕੀ ਉਹ ਬੱਚਾ ਫੰਕਸ਼ਨਲ ਲਿਟਰੇਸੀ ਕਰ ਸਕਦਾ ਹੈ। ਜੇ ਅਸੀਂ ਗੱਲ ਕਰੀਏ ਵੀ ਸਾਡਾ ਕੋਈ ਸਿਲੇਬਸ ਹੈ, ਸਾਡਾ ਸਿਲੇਬਸ ਦਾ ਅਸੀਂ ਵਰਡ ਕਰਿਕੂਲਮ ਯੂਜ਼ ਕਰਦੇ ਹਾਂ। ਸਕੋਲਿਸਟਿਕ ਜਾਂ ਐਕੈਡੈਮਿਕਸ ਨੂੰ ਫੰਕਸ਼ਨਲ ਨਾਲ ਲਗਾਉਂਦੇ ਆ, ਮੀਨਸ ਨੀਡ ਬੇਸਡ ਪ੍ਰੋਗਰਾਮ ਹੁੰਦਾ, ਜੋ ਬੱਚਾ ਜੋ ਵੀ ਚੀਜ਼ ਸਿੱਖ ਸਕਦਾ ਹੈ, ਅਸੀਂ ਉਹ ਸਿਖਾਉਂਦੇ ਹਾਂ। ਇੱਕ ਨੀਡ ਬੇਸਡ ਹੁੰਦਾ, ਜੋ ਉਹਦੀ ਜ਼ਰੂਰਤ ਹੁੰਦੀ ਹੈ ਉਮਰ ਦੇ ਮੁਤਾਬਿਕ ਤੇ ਜੋ ਉਸ ਦੀ ਕਪੈਸਿਟੀ ਹੁੰਦੀ ਆ, ਉਹ ਅਸੀਂ ਉਸਨੂੰ ਸਿਖਾਉਂਦੇ ਹਾਂ।
ਤੇ ਕਿੱਥੋਂ ਕਿੱਥੋਂ ਆਪਣੇ ਕੋਲ ਜਿਹੜੇ ਬੱਚੇ ਆ, ਸਟੂਡੈਂਟਸ ਆ, ਇਹ ਆਏ ਹੋਏ ਨੇ? ਕਿਹੜੇ ਰਹਿੰਦੇ ਆ ਪੱਕੇ, ਕਿਹੜੇ ਚਲੇ ਜਾਂਦੇ ਆ ਜਾਂ ਕਿਹਨਾਂ ਦੇ ਘਰ ਦੇ ਉਹਨਾਂ ਦੇ ਨਾਲ ਟੱਚ ਨੇ?
ਜਿਵੇਂ ਇਸ ਟਾਈਮ ਸਾਡੇ ਕੋਲ 67 ਬੱਚੇ ਹੋਸਟਲ ਦੇ ਵਿੱਚ ਰਹਿ ਰਹੇ ਨੇ ਜੀ। ਉਹ ਆਲ ਇੰਡੀਆ ਦੇ ਵਿੱਚੋਂ ਨੇ। ਕੁਝ ਬੱਚੇ, ਇੱਕ ਦੋ ਬੱਚੇ ਲਾਈਕ ਯੂਪੀ ਤੋਂ ਨੇ, ਬਿਹਾਰ ਤੋਂ ਵੀ ਹੈ, ਵੈਸਟ ਬੰਗਾਲ ਤੋਂ ਵੀ ਹੈ, ਈਵਨ ਇੱਕ ਬੱਚਾ ਸਾਡਾ ਸਿੰਗਾਪੁਰ ਤੋਂ ਵੀ ਹੈ। ਬਾਕੀ ਪੰਜਾਬ ਦੇ ਨੇੜੇ ਤੇੜੇ ਦੇ ਸ਼ਹਿਰਾਂ ਦੇ ਵਿੱਚ, ਉੱਤਰਾਖੰਡ ਤਾਂ ਬੱਚੇ ਸਾਡੇ ਕੋਲ ਆਉਂਦੇ ਹੀ।
ਮੈਡਮ, ਜਿਸ ਤਰ੍ਹਾਂ ਮੈਂ ਮਤਲਬ ਬਤੌਰ ਪੱਤਰਕਾਰ ਬੜੀ ਵਾਰ ਦੇਖਿਆ ਹੈ ਕਿ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ, ਕਈ ਵਾਰ ਤਾਂ ਬਹੁਤ ਅੱਛੇ ਘਰਾਂ ਦੇ ਵਿੱਚ ਵੀ ਅਜਿਹੇ ਬੱਚਿਆਂ ਨੂੰ ਇੱਕ ਤਾਂ ਪਿਆਰ ਦੀ ਘਾਟ ਹੁੰਦੀ ਹੈ, ਦੂਜਾ ਮਤਲਬ ਬੋਝ ਸਮਝਦੇ ਆ ਲੋਕ। ਜੇਕਰ ਉਸ ਤਰ੍ਹਾਂ ਦੇ ਲੋਕ ਤੁਹਾਡੇ ਕੋਲ ਬੱਚੇ ਨੂੰ ਲਿਆਉਣਾ ਚਾਹੁੰਦੇ ਆ, ਕੋਈ ਪੈਸੇ ਦਾ ਖਰਚਾ ਹੁੰਦਾ ਜਾਂ ਕਿਸ ਤਰ੍ਹਾਂ ਕੰਸਰਨ ਹੋਏਗਾ ਜਾਂ ਕੀ ਤੁਹਾਡੀ ਫਾਰਮੈਲਿਟੀਜ਼ ਹੁੰਦੀਆਂ?
ਜਦੋਂ ਕੋਈ ਸਾਡੇ ਕੋਲੇ ਬੱਚਾ ਲੈ ਕੇ ਆਂਦਾ, ਜਿਵੇਂ ਮੈਂ ਤੁਹਾਡੇ ਨਾਲ ਹੋਸਟਲ ਦੀ ਗੱਲ ਤਾਂ ਤੁਹਾਨੂੰ ਦੱਸਤੀ ਵੀ ਸਾਡੇ ਕੋਲ 67 ਬੱਚੇ ਨੇ, ਉਸ ਤੋਂ ਇਲਾਵਾ ਕੁਝ ਬੱਚੇ ਸਾਡੇ ਕੋਲੇ ਡੇ ਸਕਾਲਰ ਵੀ ਆਉਂਦੇ ਨੇ। ਟੋਟਲ ਜਿਵੇਂ 122 ਬੱਚੇ ਸਾਡੇ ਕੋਲੇ ਅੱਜ ਪੜ੍ਹ ਰਹੇ ਨੇ। ਜਿਹੜੇ ਬੱਚੇ ਡੇ ਸਕਾਲਰ ਆਉਂਦੇ ਨੇ, ਅਗਰ ਪੇਰੈਂਟ ਉਹਨਾਂ ਦੇ ਸਾਨੂੰ, ਅਸੀਂ ਆਉਂਦੇ ਆ ਤੇ ਪੇਰੈਂਟਸ ਮੇਰੇ ਤੋਂ ਆ ਕੇ ਪੁੱਛਦਾ ਹੈ ਵੀ ਅਸੀਂ ਇਸ ਨੂੰ ਕੀ ਕਰਵਾਈਏ। ਸਭ ਤੋਂ ਪਹਿਲਾਂ ਪੇਰੈਂਟ ਦੀ ਜ਼ਰੂਰਤ ਇਹ ਹੈ ਕਿ ਪੇਰੈਂਟ ਨੂੰ ਚਾਹੀਦਾ ਹੈ ਬੱਚੇ ਨੂੰ ਐਕਸੈਪਟ ਕਰਨ, ਜਿਸ ਪੋਜੀਸ਼ਨ 'ਚ ਹੈ ਉਸੇ ਤਰ੍ਹਾਂ ਸਵੀਕਾਰ ਕਰਨ। ਜਦੋਂ ਸਵੀਕਾਰ ਕਰਨਗੇ, ਫਿਰ ਉਹ ਜਿਹੜੇ ਕਹਿੰਦੇ ਨਾ ਵੀ ਬੰਨ੍ਹ ਲਿਆ ਜਾਂ ਰੂਮ 'ਚ ਬਣਾ ਕੇ ਰੱਖਤਾ, ਉਹ ਜਦੋਂ ਆਪਣੇ ਉਸੀ ਪੋਜੀਸ਼ਨ 'ਚ ਸਵੀਕਾਰ ਕਰਨਗੇ, ਜੋ ਹੈ ਉਸੀ 'ਚ ਸਵੀਕਾਰ ਕਰਨਗੇ, ਫਿਰ ਉਹ ਟ੍ਰੇਨਿੰਗ ਵੱਲ ਪਹਿਲਾ ਕਦਮ ਚੱਕ ਪਾਉਣਗੇ। ਤੇ ਸਾਡੇ ਕੋਲ ਲੈ ਕੇ ਆਉਂਦੇ, ਫਿਰ ਅਸੀਂ ਉਹਨਾਂ ਨੂੰ ਕਾਉਂਸਲ ਕਰਦੇ ਹਾਂ। ਬਹੁਤ ਸਾਰੇ ਜਿਵੇਂ ਹੁੰਦਾ ਨਾ ਜੁਆਇੰਟ ਫੈਮਿਲੀ ਹੈ, ਕਿਸੇ ਦੇ ਗ੍ਰੈਂਡ ਪੇਰੈਂਟਸ ਕਹਿੰਦੇ ਆ ਵੀ ਇਹਨਾਂ ਤੇ ਪੈਸਾ ਖਰਚ ਕਰਨ ਦੀ ਕੀ ਲੋੜ ਹੈ। ਫਿਰ ਉਹਨਾਂ ਨੂੰ ਅਸੀਂ ਉਹ ਆਪਣਾ ਕਾਉਂਸਲਿੰਗ ਕਰਦੇ ਹਾਂ ਪੇਰੈਂਟਸ ਦੀ, ਚਾਹੇ ਗ੍ਰੈਂਡ ਪੇਰੈਂਟਸ ਨੇ, ਵੀ ਤੁਸੀਂ ਇਹਨਾਂ ਕੋਲ, ਸਾਡੇ ਕੋਲੇ ਲੈ ਕੇ ਆਓ ਤਾਂ ਕਿ ਅਸੀਂ ਇਹਨਾਂ ਨੂੰ ਜੀਵਨ ਜਾਚ ਸਿਖਾ ਸਕੀਏ।
ਬਿਲਕੁਲ ਜੀ। ਸੋ ਬਹੁਤ ਵਧੀਆ ਤੁਹਾਡਾ ਉਪਰਾਲਾ ਹੈ ਜੀ, ਬੜੀ ਅੱਛੀ ਜਿਹੜੀ ਐਜੂਕੇਸ਼ਨ ਵੀ ਪ੍ਰੋਵਾਈਡ ਹੁੰਦੀ ਹੈ, ਕਿਉਂਕਿ ਕੁਝ ਬੱਚੇ ਇਹੋ ਜਿਹੇ ਵੀ ਨੇ ਜਿਹੜੇ ਹੁਣ ਪੜ੍ਹ ਲਿਖ ਕੇ ਕੁਝ ਬਣਨ ਵਾਲੇ ਪਾਸੇ ਵੀ ਵੱਧਦੇ ਹੋਣਗੇ, ਚਾਹੇ ਉਹ ਦਿਨ ਦੀ ਗੱਲ ਕਰ ਲਈਏ। ਸੋ ਆਜੋ ਮੈਡਮ, ਗੱਲ ਕਰਦੇ ਹਾਂ, 2 ਮਿੰਟ ਦਿਓ ਤੁਸੀਂ ਵੀ। ਬੱਚੇ ਐਜੂਕੇਸ਼ਨ ਦੇ ਫੀਲਡ ਦੇ ਵਿੱਚ, ਥੋੜਾ ਇਸ ਪਾਸੇ ਆਜੋ। ਹਾਂਜੀ, ਜਿਹੜਾ ਬੱਚਾ ਐਜੂਕੇਸ਼ਨ ਫੀਲਡ ਦੇ ਵਿੱਚ ਅੱਗੇ ਵੱਧਦਾ ਹੈ, ਕੁਝ ਆਪਣੇ ਇੱਥੋਂ ਵਧੇ ਹੈ ਜਾਂ ਵੱਧਦੇ ਹੈ, ਜਾਂ ਕਿਸ ਤਰ੍ਹਾਂ ਦਾ ਉਹਨਾਂ ਨਾਲ ਜਿਹੜਾ ਇੱਥੇ ਟ੍ਰੀਟਮੈਂਟ ਕੀਤਾ ਜਾਂਦਾ ਹੈ?
ਦੇਖੋ, ਇਹਨਾਂ ਬੱਚਿਆਂ ਦੀ ਰੀਹੈਬਿਲਿਟੇਸ਼ਨ ਹੋ ਸਕਦੀ ਹੈ, ਪਰ ਜਿੱਥੇ ਜਿਹੜੀ ਕਮੀ ਆਂਦੀ, ਉਹ ਸਾਡੇ ਸਮਾਜ ਦੇ ਪੱਖੋਂ ਹੈ। ਬਹੁਤ ਬੱਚੇ ਜਿਹੜੇ ਇਸ ਲੈਵਲ ਦੇ ਹੋ ਜਾਂਦੇ ਕਿ ਕੋਈ ਛੋਟਾ ਮੋਟਾ ਕੰਮ ਕਰ ਸਕਦੇ, ਪਰ ਸਾਡਾ ਸਮਾਜ ਉਹਨਾਂ ਨੂੰ ਐਕਸੈਪਟ ਨਹੀਂ ਕਰ ਪਾਉਂਦਾ। ਅੱਛਾ। ਕਿਉਂਕਿ ਜਦੋਂ ਕੋਈ ਕਿਸੇ ਨੇ ਕੰਮ ਲੈਣਾ ਹੁੰਦਾ ਤਾਂ ਉਹ ਸੋਚਦਾ ਵੀ ਪੇ ਕਰਨਾ ਤਾਂ ਉਹਦੇ ਬਦਲੇ ਕੰਮ ਪਰਫੈਕਸ਼ਨ ਚ ਹੋਣਾ ਚਾਹੀਦਾ।
ਇਨਸਾਨੀਅਤ ਦੀ ਘਾਟ ਹੈ।
ਹਾਂ, ਇਨਸਾਨੀਅਤ ਦੀ ਘਾਟ ਹੈ। ਇਹਨੂੰ ਇਹ ਮੈਂ ਮੰਨੂਗੀ, ਇਨਸਾਨੀਅਤ ਦੀ ਘਾਟ ਹੈ, ਕਿਉਂਕਿ ਇਹ ਬੱਚੇ ਉਨੀ ਪਰਫੈਕਸ਼ਨ ਨਾਲ ਕੰਮ ਕਰ ਨਹੀਂ ਸਕਦੇ। ਜੇ ਕਰ ਵੀ ਸਕਦੇ ਆ ਤਾਂ ਇਹਨਾਂ 'ਚ ਕੁਝ ਪ੍ਰੋਬਲਮ ਬਿਹੇਵੀਅਰ ਹੁੰਦੇ ਆ, ਜਿਵੇਂ ਜਿੱਦੀ ਹੋਣਾ, ਪਹਿਲੀ ਕਮਾਂਡ ਦੇ ਵਿੱਚ ਗੱਲ ਨੂੰ ਫੋਲੋ ਨਾ ਕਰਨਾ, ਤੇ ਬਾਰ-ਬਾਰ ਕਹਿਣਾ ਪੈ ਜਾਂਦਾ, ਤੇ ਉਹ ਚੀਜ਼ਾਂ ਸਾਡਾ ਸਮਾਜ ਹੀ ਇਹਨਾਂ ਨੂੰ ਕੋਆਪਰੇਟ ਨਹੀਂ ਕਰਦਾ।
ਜੀ, ਸੋ ਬਹੁਤ ਬਹੁਤ ਸ਼ੁਕਰੀਆ ਜੀ। ਤੇ ਨਵਜੀਵਨੀ ਸਕੂਲ ਜਿਹੜਾ ਹੈ ਬਹੁਤ ਅੱਛੇ ਉਪਰਾਲੇ ਕਰਦਾ, ਤੇ ਮੈਂ ਤਾਂ ਇਹਨਾਂ ਦੀ ਬਣਾਈ ਹੋਈ ਮੋਮਬੱਤੀਆਂ ਦੇਖ ਕੇ ਬੜਾ ਦੰਗ ਰਹਿ ਗਿਆ ਕਿ ਐਡੀ ਖੂਬਸੂਰਤੀ ਦੇ ਨਾਲ ਇਹ ਬੱਚੇ ਕੰਮ ਕਰ ਰਹੇ ਆ। ਔਰ ਫਿਰ ਇਹਨਾਂ ਦੇ ਟੀਚਰਸ ਨੇ ਜਿਹੜੇ, ਇਹਨਾਂ ਨੂੰ ਵੀ ਸਲਾਮ ਹੈ, ਕਿਉਂਕਿ ਇਹਨਾਂ ਨੇ ਉਹਨਾਂ ਬੱਚਿਆਂ ਨੂੰ ਇਸ ਕਾਬਿਲ ਬਣਾਤਾ। ਜਿਸ ਤਰ੍ਹਾਂ ਮੈਡਮ ਨੇ ਕਿਹਾ ਕਿ ਜੇਕਰ ਤੁਸੀਂ ਥੋੜਾ ਜਿਹਾ ਪਿਆਰ ਦਿਓਗੇ, ਥੋੜੀ ਜਿਹੀ ਇਨਸਾਨੀਅਤ ਦਿਖਾਓਗੇ, ਤਾਂ ਇਹ ਬੱਚੇ ਤੁਹਾਡੀ ਗੱਲ ਸਮਝਦੇ ਆ। ਥੋੜੀ ਬਹੁਤੀ ਦਿੱਕਤ ਤਾਂ ਦੇਖੋ ਹੁਣ ਆਊਗੀ, ਕਿਉਂਕਿ ਪ੍ਰਮਾਤਮਾ ਵੱਲੋਂ ਇਹਨਾਂ ਦਾ ਜਨਮ ਸਪੈਸ਼ਲ ਚਾਈਲਡ ਦੇ ਰੂਪ ਦੇ ਵਿੱਚ ਹੋਇਆ, ਪਰ ਜੇਕਰ ਅਸੀਂ ਇਹਨਾਂ ਨੂੰ ਦੁਰਕਾਰਦੇ ਆ ਤੇ ਫਿਰ ਸਾਡੇ ਵੱਲੋਂ ਵੀ ਇੱਕ ਪਾਪ ਹੋ ਰਿਹਾ। ਇਹਨਾਂ ਨੂੰ ਦਿਲ ਨਾਲ ਲਾਓਗੇ, ਪਿਆਰ ਕਰੋਗੇ ਤੇ ਤੁਹਾਡੀ ਗੱਲ ਸਮਝਣਗੇ। ਮੈਂ ਆਪਣੇ ਅੱਖੀਂ ਕੁਝ ਅਜਿਹੇ ਬੱਚੇ ਦੇਖੇ ਆ ਜਿਹੜੇ ਇਸ ਵਕਤ ਵੀ ਆਪਣੇ ਘਰਦਿਆਂ ਦਾ ਬਿਜ਼ਨਸ ਸੰਭਾਲਦੇ ਆ, ਉਹਨਾਂ ਦੇ ਨਾਲ ਬੈਠਦੇ ਆ। ਠੀਕ ਹੈ, ਥੋੜਾ ਉਹਨਾਂ ਨੂੰ ਦਿੱਕਤ ਤਾਂ ਆਉਂਦੀ ਹੈ, ਪਰ ਉਹ
ਤੁਹਾਡੀ ਗੱਲ, ਤੁਸੀਂ ਆਪਣੀ ਗੱਲ ਦੇ ਵਿੱਚ ਕਿਹਾ ਕਿ ਇਹ ਪੇਰੈਂਟਸ ਦੇ ਨਾਲ ਬਹੁਤ ਅੱਛਾ ਕੰਮ ਕਰਦੇ ਆ। ਐਦਾਂ ਦੇ ਸਾਡੇ ਆਪਣੇ ਸਟੂਡੈਂਟਸ ਜਿਹੜੇ ਇੱਥੋਂ ਟ੍ਰੇਨਡ ਹੋ ਕੇ ਗਏ ਆ, ਉਹ ਆਪਣੇ ਪੇਰੈਂਟਸ ਦੇ ਨਾਲ ਕੰਮ ਕਰਦੇ ਆ। ਇੱਕ ਬੱਚਾ ਗਿੱਦੜਬਾਹੇ ਦਾ, ਉਹਨਾਂ ਦਾ ਕੱਪੜੇ ਦਾ ਬਿਜ਼ਨਸ ਹੈਗਾ।
ਤਾਂ ਉਹ ਬੱਚਾ ਅੱਜ ਆਪਣੇ ਪੇਰੈਂਟਸ ਦੀ ਸ਼ਾਪ ਦੇ ਉੱਤੇ ਬੈਠ ਰਿਹਾ ਤੇ ਬਹੁਤ ਅੱਛਾ ਉਹਨਾਂ ਨੂੰ ਹੈਲਪ ਕਰ ਰਿਹਾ ਹੈ।
ਮਤਲਬ ਕੰਮ ਕਰ ਹੀ ਰਿਹਾ।
ਹਾਂਜੀ, ਕਰ ਰਿਹਾ ਹੈ। ਇਸੇ ਤਰ੍ਹਾਂ ਇੱਕ ਬੱਚਾ ਹੋਰ ਹੈ ਜਿਹਦੀ ਅਸੀਂ ਰੀਹੈਬਿਲਿਟੇਸ਼ਨ ਇੱਥੇ ਸਕੂਲ ਦੇ ਵਿੱਚ ਕੀਤੀ ਹੋਈ ਹੈ। ਸਾਡਾ ਕਾਲਜ ਹੈ, ਇੱਕ ਟ੍ਰੇਨਿੰਗ ਸੈਂਟਰ ਹੈ ਜਿੱਥੇ ਦੋ ਕੋਰਸਿਸ ਚੱਲ ਰਹੇ ਹੈ, ਡਿਪਲੋਮਾ ਇਨ ਸਪੈਸ਼ਲ ਐਜੂਕੇਸ਼ਨ ਤੇ ਬੀਐਡ ਸਪੈਸ਼ਲ। ਉੱਥੇ ਵੀ ਸਾਡਾ ਇੱਕ ਬੱਚਾ ਜਿਹੜਾ ਆਪਣਾ ਹੀ ਟ੍ਰੇਨ ਕੀਤਾ ਹੋਇਆ, ਉਹ ਆਫਿਸ ਅਟੈਂਡੈਂਟ ਦਾ ਕੰਮ ਕਰ ਰਿਹਾ ਤੇ ਅਸੀਂ ਉਹਨੂੰ ਨੋਮੀਨਲ ਚਾਰਜੇਸ ਪੇ ਵੀ ਕਰਦੇ ਹਾਂ। ਇਸੇ ਤਰ੍ਹਾਂ ਅਸੀਂ ਆਪਣੇ ਹੋਰ ਵੀ ਕੁਝ ਬੱਚੇ ਆਪਣੇ ਇੱਥੇ ਸੈੱਟ ਕੀਤੇ ਹੋਏ ਹੈ, ਜਿਹੜੇ ਕਿ ਸਾਡੇ ਵਰਕਰਸ ਦੇ ਨਾਲ ਲਾ ਕੇ ਉਹਨਾਂ ਦਾ ਐਜ ਏ ਅਸਿਸਟੈਂਟ ਉਹਨਾਂ ਦੇ ਨਾਲ ਕੰਮ ਕਰਦੇ ਆ।
ਕੰਮ ਕਰਦੇ ਆ। ਸੋ ਇੱਥੇ ਜ਼ਰੂਰਤ ਹੈ ਕਿ ਤੁਸੀਂ ਅਜਿਹੇ ਬੱਚਿਆਂ ਨੂੰ ਪਿਆਰ ਦਿਓ, ਸਤਿਕਾਰ ਦਿਓ, ਉਹਨਾਂ ਨੂੰ ਆਪਣਾਪਨ ਦਿਓ ਤੇ ਬਾਕੀ ਸੰਭਾਲਣ ਵਾਸਤੇ ਨਵਜੀਵਨੀ ਸਕੂਲ ਤਾਂ ਹੈਗਾ ਹੀ ਹੈ, ਜਿਹੜੇ ਐਜੂਕੇਸ਼ਨ ਪ੍ਰੋਵਾਈਡ ਕਰ ਰਹੇ ਹੈ, ਜਿਹੜੇ ਉਹਨਾਂ ਨੂੰ ਸਕਿੱਲ ਦੇ ਰਹੇ ਹੈ ਔਰ ਜਿਹੜੇ ਇਸ ਕਾਬਿਲ ਬਣਾ ਰਹੇ ਹੈ ਕਿ ਉਹ ਸਮਾਜ ਦੇ ਵਿੱਚ ਵਿਚਰ ਸਕਣ। ਇਹ ਬੋਝ ਨਹੀਂ, ਬੱਚੇ ਹੈ, ਚਾਹੇ ਉਹ ਸਪੈਸ਼ਲ ਬੱਚੇ ਹੈ। ਸੋ ਨਵਜੀਵਨੀ ਸਕੂਲ ਤੋਂ ਅੱਜ ਦੀ ਇਹ ਸਪੈਸ਼ਲ ਰਿਪੋਰਟ ਸੀ ਸਾਡੀ। ਦੀਵਾਲੀ ਨੂੰ ਲੈ ਕੇ ਬੱਚਿਆਂ ਵੱਲੋਂ ਜਿਹੜੀਆਂ ਮੋਮਬੱਤੀਆਂ ਬਣਾਈਆਂ ਜਾ ਰਹੀਆਂ ਨੇ, ਬੜੀ ਪਿਆਰੀਆਂ ਮੋਮਬੱਤੀਆਂ ਬਣਾਈਆਂ ਜਾ ਰਹੀਆਂ। ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ, ਸਕੂਲ ਆ ਸਕਦੇ ਹੋ। ਜੇਕਰ ਤੁਸੀਂ ਐਗਜੀਬਿਸ਼ਨ ਕਰਵਾਉਣਾ ਚਾਹੁੰਦੇ ਹੋ ਆਪਣੇ ਸਕੂਲ, ਆਪਣੇ ਇੰਸਟੀਚਿਊਟ, ਕਿਤੇ ਵੀ ਜਿੱਥੇ ਵੀ 50-100 ਬੰਦੇ ਹੈਗੇ, ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਹ ਉੱਥੇ ਬੱਚੇ ਆ ਕੇ ਐਗਜੀਬਿਸ਼ਨ ਵੀ ਲਗਾਉਣਗੇ। ਸੋ ਚੰਗਾ ਕੰਮ ਹੈ, ਚੰਗੇ ਕੰਮ ਕਰਦੇ ਰਹਿਣੇ ਚਾਹੀਦੇ ਆ। ਇਸੇ ਨੂੰ ਕਹਿ ਸਕਦੇ ਹਾਂ ਹੈਪੀ ਦੀਵਾਲੀ। Thank you, ਬਣੇ ਰਹੋ Arth TV Punjab ਦੇ।